ਕੀ ਤੁਸੀਂ ਕਦੇ ਸੋਚਿਆ ਵੀ ਕੁਝ ਲੋਕ ਭਾਵੇਂ ਕਿੰਨੇ ਵੀ ਐਵਰੇਜ ਕਿਉਂ ਨਾ ਹੋਣ, ਪਰ ਫਿਰ ਵੀ ਉਹ ਹਮੇਸ਼ਾ ਇੱਕ ਅਲੱਗ ਹੀ confidence ਨਾਲ ਭਰੇ ਰਹਿੰਦੇ ਨੇ? ਕੀ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਉਹ ਕਿਹੜੀ ਚੀਜ਼ ਆ ਜੋ ਉਹਨਾਂ ਨੂੰ ਦੂਜਿਆਂ ਤੋਂ ਵੱਖਰਾ ਬਣਾਉਂਦੀ ਹੈ? ਚਲੋ ਮੈਂ ਤੁਹਾਨੂੰ ਇੱਕ ਚੁਣੌਤੀ ਦਿੰਨਾ, ਅਗਲੇ ਸਿਰਫ ਦਸ ਤੋਂ ਪੰਦਰਾਂ ਮਿੰਟ ਮੈਨੂੰ ਦਿਓ ਤੇ ਮੈਂ ਤੁਹਾਨੂੰ ਗਰੰਟੀ ਦਿੰਨਾ ਕਿ ਤੁਸੀਂ ਖਤਰਨਾਕ ਤਰੀਕੇ ਨਾਲ ਆਤਮਵਿਸਵਾਸ਼ੀ ਬਣ ਕੇ ਉੱਠੋਗੇ। ਕੀ ਤੁਸੀਂ ਤਿਆਰ ਹੋ ਇਸ ਖੇਡ ਦੇ ਲਈ? Confidence is equal to action, not readiness. ਸਮਝੋ ਇਸ ਗੱਲ ਨੂੰ, ਆਤਮਵਿਸਵਾਸ਼ ਤਿਆਰੀ ਤੋਂ ਨਹੀਂ, ਕੰਮ ਕਰਨ ਤੋਂ ਆਉਂਦਾ। ਬਹੁਤ ਸਾਰੇ ਲੋਕ ਸੋਚਦੇ ਨੇ ਕਿ ਪਹਿਲਾਂ ਉਹ ਪੂਰੀ ਤਰ੍ਹਾਂ ਤਿਆਰ ਹੋਣਗੇ, ਸਭ ਕੁਝ ਸਿੱਖਣਗੇ, ਫਿਰ ਉਹਨਾਂ ਦੇ ਵਿੱਚ ਆਤਮਵਿਸਵਾਸ਼ ਆਊਗਾ ਤੇ ਫਿਰ ਉਹ ਕੁਝ ਕਰਨਗੇ। ਪਰ ਇਹ ਸੋਚ ਬਿਲਕੁਲ ਗਲਤ ਹੈ। ਅਸਲੀਅਤ ਇਹ ਹੈ ਕਿ ਜਦੋਂ ਤੁਸੀਂ ਕੋਈ ਕੰਮ ਸ਼ੁਰੂ ਕਰਦੇ ਹੋ, ਭਾਵੇਂ ਤੁਸੀਂ ਪੂਰੀ ਤਰ੍ਹਾਂ ਤਿਆਰ ਨਾ ਵੀ ਹੋਵੋ, ਉਦੋਂ ਹੀ ਤੁਹਾਡੇ ਅੰਦਰ ਆਤਮਵਿਸਵਾਸ਼ ਪੈਦਾ ਹੋਣਾ ਸ਼ੁਰੂ ਹੋ ਜਾਂਦਾ। ਇਸ ਕਰਕੇ ਸਿਰਫ ਅਫਰਮੇਸ਼ਨ ਨਾਲ ਆਤਮਵਿਸਵਾਸ਼ ਨਹੀਂ ਬਣਦਾ। ਹੁਣ ਬਹੁਤ ਸਾਰੇ ਲੋਕ ਕਹਿਣਗੇ, ਬਸ ਰੋਜ਼ ਸ਼ੀਸ਼ੇ ਅੱਗੇ ਖੜੇ ਹੋ ਕੇ ਕਹੋ ਮੈਂ ਆਤਮਵਿਸਵਾਸ਼ੀ ਹਾਂ ਤੇ ਤੁਸੀਂ ਬਣ ਜਾਓਗੇ। ਪੋਜ਼ਿਟਿਵ ਗੱਲਾਂ ਬੋਲਣੀਆਂ ਜ਼ਰੂਰੀ ਨੇ, ਪਰ ਜੇ ਤੁਸੀਂ ਸਿਰਫ ਇਹੀ ਕਰਦੇ ਰਹੋਗੇ ਤੇ ਉਸ ਦੇ ਨਾਲ ਕੋਈ ਕੰਮ ਨਾ ਕਰੋ, ਕੋਈ ਕਾਰਵਾਈ ਨਾ ਕਰੋ, ਤਾਂ ਤੁਹਾਡੇ ਅੰਦਰ ਆਤਮਵਿਸਵਾਸ਼ ਸੱਚਮੁੱਚ ਨਹੀਂ ਵਧੂਗਾ। ਇਹ ਉੱਦਾਂ ਜਿਵੇਂ ਤੁਸੀਂ ਰੋਜ਼ ਕਹਿੰਦੇ ਹੋ ਮੈਂ ਬਹੁਤ ਤਾਕਤਵਰ ਹਾਂ, ਪਰ ਜਿੰਮ ਨਾ ਜਾਊਂ, ਕੀ ਤੁਸੀਂ ਬਣੋਗੇ ਤਾਕਤਵਰ? ਨਹੀਂ ਨਾ। ਇਸ ਲਈ ਇਹ ਸਮਝਣਾ ਜ਼ਰੂਰੀ ਆ ਕਿ ਆਤਮਵਿਸਵਾਸ਼ ਇੱਕ ਨਤੀਜਾ, ਇਹ ਸ਼ੁਰੂਆਤ ਨਹੀਂ। ਇਹ ਉਹ ਚੀਜ਼ ਆ ਜੋ ਤੁਹਾਨੂੰ ਕਿਸੇ ਕੰਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮਿਲਦੀ ਨਹੀਂ, ਬਲਕਿ ਉਸ ਕੰਮ ਨੂੰ ਕਰਨ ਤੋਂ ਬਾਅਦ ਪੈਦਾ ਹੁੰਦੀ ਆ। ਸ਼ੁਰੂਆਤ ਦੇ ਵਿੱਚ ਥੋੜ੍ਹੀ ਝਿਜਕ, ਥੋੜ੍ਹਾ ਡਰ ਹੋਣਾ ਆਮ ਗੱਲ ਆ। ਆਤਮਵਿਸਵਾਸ਼ ਉਦੋਂ ਬਣਦਾ ਜਦੋਂ ਤੁਸੀਂ ਅਸਹਿਜ ਮਹਿਸੂਸ ਕਰਦੇ ਹੋਏ ਵੀ ਕਾਰਵਾਈ ਕਰਦੇ ਹੋ। ਤੇ ਆਹ ਗੱਲ ਧਿਆਨ ਨਾਲ ਸੁਣਿਓ, ਆਪਣੇ Mood ਨੂੰ follow ਨਾ ਕਰੋ, ਆਪਣੇ plan ਨੂੰ follow ਕਰੋ। ਇਹ ਸੁਣਨ ਦੇ ਵਿੱਚ ਥੋੜ੍ਹਾ ਸੌਖਾ ਲੱਗਦਾ ਨਾ, ਪਰ ਅਸੀਂ ਸਾਰੇ ਕਿੰਨੀ ਵਾਰ ਕਰਦੇ ਹਾਂ। Mood ਨਹੀਂ ਤਾਂ ਕੰਮ ਟਾਲ ਦਿੰਦੇ ਹਾਂ। ਤੁਹਾਡਾ Mood ਤਾਂ ਇੱਕ ਸ਼ਰਾਰਤੀ ਬੱਚੇ ਵਾਂਗ ਆ, ਹਰ ਪੰਜ ਮਿੰਟ ਬਾਅਦ ਬਦਲ ਜਾਂਦਾ। ਜੇ ਤੁਸੀਂ ਇਸ ਬੱਚੇ ਦੀ ਹਰ ਗੱਲ ਮੰਨੋਗੇ ਤਾਂ ਕਦੇ ਵੀ ਕੋਈ ਵੱਡਾ ਕੰਮ ਨਹੀਂ ਕਰ ਪਾਓਗੇ। ਅਸਲੀ ਆਤਮਵਿਸਵਾਸ਼ ਉਦੋਂ ਆਉਂਦਾ ਜਦੋਂ ਤੁਸੀਂ ਡਿਸਿਪਲਿਨ ਨਾਲ ਆਪਣੇ ਬਣਾਏ ਹੋਏ plan ਨੂੰ follow ਕਰਦੇ ਹੋ, ਭਾਵੇਂ ਤੁਹਾਡਾ Mood ਕਿੰਨਾ ਵੀ ਖਰਾਬ ਕਿਉਂ ਨਾ ਹੋਵੇ। ਤੇ ਇਸ ਗੱਲ ਨੂੰ ਸਮਝਣ ਲਈ ਮੈਂ ਤੁਹਾਨੂੰ ਆਪਣੀ ਜ਼ਿੰਦਗੀ ਦੀ ਇੱਕ ਗੱਲ ਦੱਸਦਾ। ਇਹ ਉਦੋਂ ਦੀ ਗੱਲ ਹੈ ਜਦੋਂ ਮੈਂ ਸਿਰਫ ਸੋਲਾਂ ਸਾਲਾਂ ਦਾ ਸੀ, ਨਿਆਣਾ ਜਿਹਾ, ਤੇ ਮੈਂ ਘਰ ਘਰ ਜਾ ਕੇ ਚੀਜ਼ਾਂ ਵੇਚਣੀਆਂ ਸ਼ੁਰੂ ਕੀਤੀਆਂ। ਸੋਚ ਕੇ ਦੇਖੋ, ਇੱਕ ਸੋਲਾਂ ਸਾਲਾਂ ਦਾ ਬੱਚਾ ਦਰਵਾਜ਼ੇ ਖੜਕਾਉਂਦਾ ਤੇ ਅੱਗੋਂ ਅਣਜਾਣ ਲੋਕ ਖੜੇ ਹੁੰਦੇ ਨੇ। ਕਈ ਵਾਰ ਤਾਂ ਸਿੱਧਾ ਮੂੰਹ ਤੇ ਨਾ ਸੁਣਨ ਨੂੰ ਮਿਲਦੀ ਸੀ। ਅੰਦਰੋਂ ਕਿੰਨਾ ਡਰ ਲੱਗਦਾ ਸੀ, ਕਿੰਨੀ ਝਿਜਕ ਹੁੰਦੀ ਸੀ, ਪਤਾ ਫਿਰ ਵੀ ਮੈਂ ਹਾਰ ਨਹੀਂ ਮੰਨੀ। ਇੱਕ ਦਰਵਾਜ਼ਾ ਬੰਦ ਹੁੰਦਾ ਸੀ ਤਾਂ ਮੈਂ ਦੂਜੇ ਤੇ ਜਾਂਦਾ ਸੀ। ਹਰ ਨਾ ਨੇ ਮੈਨੂੰ ਮਜ਼ਬੂਤ ਬਣਾਇਆ ਤੇ ਹਰ ਹਾਂ ਨੇ ਮੈਨੂੰ ਉਡਾਰੀ ਲਾਉਣ ਦਾ ਅਹਿਸਾਸ ਦਿੱਤਾ। ਤੇ ਅੱਜ ਇਸੇ ਸੰਘਰਸ਼ ਦੀ ਬਦੌਲਤ ਮੈਂ ਤੁਹਾਡੇ ਸਾਹਮਣੇ ਕੈਮਰੇ ਵਿੱਚ ਬੋਲ ਪਾ ਰਿਹਾ। ਜੇ ਮੈਂ ਉਦੋਂ ਮੁਸ਼ਕਲਾਂ ਨਾ ਝੱਲਦਾ, ਉਹ ਦਰਵਾਜ਼ੇ ਨਾ ਖੜਕਾਉਂਦਾ, ਤਾਂ ਸ਼ਾਇਦ ਮੇਰੇ ਵਿੱਚ ਕਦੇ ਹਿੰਮਤ ਨਾ ਆਉਂਦੀ ਕਿ ਮੈਂ ਲੱਖਾਂ ਲੋਕਾਂ ਸਾਹਮਣੇ ਖੁੱਲ੍ਹ ਕੇ ਗੱਲ ਕਰ ਸਕਾਂ।
ਇਸ ਕਰਕੇ ਯਾਦ ਰੱਖੋ, ਆਤਮਵਿਸਵਾਸ ਤੁਹਾਡੇ ਪਿਛੋਕੜ ਜਾਂ ਤੁਹਾਡੀ ਦਿੱਖ ਤੇ ਨਿਰਭਰ ਨਹੀਂ ਕਰਦਾ। ਇਹ ਕੋਈ ਅਜਿਹੀ ਚੀਜ਼ ਨਹੀਂ ਜੋ ਤੁਹਾਨੂੰ ਵਿਰਾਸਤ ਦੇ ਵਿੱਚ ਮਿਲੀ ਹੋਵੇ। ਬਹੁਤ ਵਾਰ ਅਸੀਂ ਦੇਖਦੇ ਹਾਂ ਕਿ ਕੋਈ ਬੰਦਾ ਬਹੁਤ ਸੋਹਣਾ ਜਾਂ ਅਮੀਰ ਆ, ਤਾਂ ਅਸੀਂ ਸੋਚਣ ਲੱਗ ਜਾਂਦੇ ਹਾਂ ਕਿ ਇਹ ਤਾਂ ਬਹੁਤ ਆਤਮਵਿਸਵਾਸ਼ੀ ਹੋਊਗਾ, ਪਰ ਅਸਲੀਅਤ ਇਹ ਹੈ ਕਿ ਅਜਿਹੇ ਲੋਕਾਂ ਵਿੱਚ ਬਹੁਤ ਵਾਰ ਬੇਯਕੀਨੀ ਹੁੰਦੀ ਹੈ। ਆਤਮਵਿਸਵਾਸ ਉਦੋਂ ਬਣਦਾ ਜਦੋਂ ਤੁਸੀਂ ਆਪਣੇ ਡਰਾਂ ਦਾ ਸਾਹਮਣਾ ਕਰਦੇ ਹੋ, ਗਲਤੀਆਂ ਤੋਂ ਸਿੱਖਦੇ ਹੋ ਤੇ ਹਰ ਛੋਟੇ ਕੰਮ ਨੂੰ ਪੂਰਾ ਕਰਦੇ ਹੋ। ਅਤੇ ਤੁਹਾਡਾ ਦਿਮਾਗ ਇਹ ਸਭ ਕਿਵੇਂ ਸਿੱਖਦਾ? ਕਿਉਂਕਿ ਤੁਹਾਡੇ ਦਿਮਾਗ ਨੂੰ ਸਬੂਤ ਚਾਹੀਦੇ ਨੇ, ਸਿਰਫ ਉਮੀਦ ਨਹੀਂ। ਸਾਡਾ ਦਿਮਾਗ ਇੱਕ ਬੜੀ ਕਮਾਲ ਦੀ ਮਸ਼ੀਨ ਆ, ਪਰ ਇਹ ਬੜਾ ਲੌਜੀਕਲ ਵੀ ਆ। ਇਹ ਸਿਰਫ ਖਾਲੀ ਗੱਲਾਂ ਨਾਲ ਯਕੀਨ ਨਹੀਂ ਕਰਦਾ। ਇਹ ਆਤਮਵਿਸਵਾਸ ਉਦੋਂ ਬਣਦਾ ਜਦੋਂ ਤੁਸੀਂ ਕਾਰਵਾਈ ਕਰਦੇ ਹੋ ਅਤੇ ਉਸ ਕਾਰਵਾਈ ਦੇ ਨਤੀਜੇ ਦਿਖਾਉਂਦੇ ਹੋ। ਹਰ ਛੋਟੀ ਜਿੱਤ, ਹਰ ਡਰ ਦਾ ਸਾਹਮਣਾ ਕਰਨਾ, ਹਰ ਵਾਰ ਜਦੋਂ ਤੁਸੀਂ ਆਪਣੇ ਕੰਫਰਟ ਜ਼ੋਨ ਤੋਂ ਬਾਹਰ ਨਿਕਲਦੇ ਹੋ, ਇਹ ਸਭ ਤੁਹਾਡੇ ਦਿਮਾਗ ਲਈ ਸਬੂਤ ਨੇ ਕਿ ਤੁਸੀਂ ਵੀ ਕੁਝ ਕਰ ਸਕਦੇ ਹੋ। ਇਸ ਕਰਕੇ ਯਾਦ ਰੱਖੋ, ਆਤਮਵਿਸਵਾਸ ਇੱਕ ਮਸਲ ਵਾਂਗ ਆ, ਜਾਂ ਤਾਂ ਇਸ ਨੂੰ ਵਰਤੋ ਜਾਂ ਇਸ ਨੂੰ ਗਵਾ ਲਓਗੇ। ਜਿਵੇਂ ਤੁਸੀਂ ਜਿਮ ਜਾ ਕੇ ਆਪਣੇ ਮਸਲ ਨੂੰ ਮਜ਼ਬੂਤ ਕਰਦੇ ਹੋ, ਉਵੇਂ ਜਦੋਂ ਤੁਸੀਂ ਨਵੇਂ ਕੰਮ ਕਰਦੇ ਹੋ, ਚੁਣੌਤੀਆਂ ਦਾ ਸਾਹਮਣਾ ਕਰਦੇ ਹੋ, ਤਾਂ ਤੁਸੀਂ ਆਪਣੇ ਆਤਮਵਿਸਵਾਸ ਦੇ ਮਸਲ ਨੂੰ ਟ੍ਰੇਨ ਕਰ ਰਹੇ ਹੋ। ਪਰ ਜੇ ਤੁਸੀਂ ਆਪਣੇ ਕੰਫਰਟ ਜ਼ੋਨ ਦੇ ਵਿੱਚ ਹੀ ਬੈਠੇ ਰਹੋਗੇ, ਤਾਂ ਇਹ ਮਸਲ ਕਮਜ਼ੋਰ ਪੈ ਜਾਊਗਾ। ਇਸ ਲਈ ਆਪਣੇ ਆਤਮਵਿਸਵਾਸ ਨੂੰ ਆਪਣੇ ਮੂਡ ਨਾਲ ਨਾ ਜੋੜੋ। ਆਪਣੇ ਮੂਡ ਨੂੰ ਨਹੀਂ, ਸੱਚਾਈ ਨੂੰ ਟਰੈਕ ਕਰੋ। ਜੇ ਤੁਸੀਂ ਆਪਣੇ ਆਤਮਵਿਸਵਾਸ ਨੂੰ ਆਪਣੇ ਮੂਡ ਨਾਲ ਜੋੜ ਕੇ ਦੇਖੋਗੇ, ਤਾਂ ਤੁਸੀਂ ਕਦੇ ਵੀ ਸਥਿਰ ਨਹੀਂ ਹੋ ਪਾਓਗੇ। ਜਦੋਂ ਤੁਹਾਨੂੰ ਲੱਗੇ ਕਿ ਤੁਸੀਂ confident ਨਹੀਂ ਹੋ, ਤਾਂ ਆਪਣੇ ਮੂਡ ਵੱਲ ਨਾ ਦੇਖੋ, ਆਪਣੇ ਦਿਮਾਗ ਨੂੰ ਸੱਚਾਈ ਯਾਦ ਦਿਵਾਓ। ਯਾਦ ਕਰੋ ਉਹ ਸਮਾਂ ਜਦੋਂ ਤੁਸੀਂ ਡਰਦੇ ਹੋਏ ਵੀ ਕੋਈ ਕੰਮ ਕੀਤਾ ਤੇ ਸਫਲ ਹੋਏ। ਸੱਚਾਈ ਤੁਹਾਡੇ ਮੂਡ ਤੋਂ ਕਿਤੇ ਜ਼ਿਆਦਾ ਤਾਕਤਵਰ ਹੁੰਦੀ ਹੈ। ਇਹ ਸਭ ਕਿਵੇਂ ਕਰੀਏ? ਇਸ ਲਈ ਆ ਟਾਈਨੀ ਟਵਿਕਸ ਥਿਉਰੀ। ਵੱਡੇ ਬਦਲਾਵ ਛੋਟੇ-ਛੋਟੇ, ਨਿੱਕੇ-ਨਿੱਕੇ ਕਦਮਾਂ ਤੋਂ ਸ਼ੁਰੂ ਹੁੰਦੇ ਨੇ। ਟਾਈਨੀ ਟਵਿਕਸ ਦਾ ਮਤਲਬ ਹੈ ਕਿ ਤੁਸੀਂ ਰੋਜ਼ ਆਪਣੀ ਜ਼ਿੰਦਗੀ ਵਿੱਚ ਬਹੁਤ ਹੀ ਛੋਟੇ-ਛੋਟੇ ਸੁਧਾਰ ਕਰੋ ਜੋ ਤੁਹਾਨੂੰ ਡਰਾਉਣ ਨਾ, ਜਿਵੇਂ ਕਿਸੇ ਨੂੰ ਦੇਖ ਕੇ ਸਿਰਫ ਮੁਸਕਰਾਉਣਾ ਜਾਂ ਕਿਸੇ ਟਾਲੇ ਹੋਏ ਕੰਮ ਤੇ ਸਿਰਫ ਪੰਜ ਮਿੰਟ ਕੰਮ ਕਰਨਾ। ਇਹ ਛੋਟੇ-ਛੋਟੇ ਕਦਮ ਤੁਹਾਡੇ ਦਿਮਾਗ ਨੂੰ ਸਬੂਤ ਦਿੰਦੇ ਨੇ ਕਿ ਤੁਸੀਂ ਵੀ ਕੁਝ ਕਰ ਸਕਦੇ ਹੋ ਤੇ ਇਹ ਤੁਹਾਨੂੰ ਅੱਗੇ ਵਧਣ ਲਈ ਉਤਸ਼ਾਹਿਤ ਕਰਦੇ ਨੇ। ਤੇ ਅੰਤ ਦੇ ਵਿੱਚ ਇਹ ਸਭ ਦਾ ਨਿਚੋੜ, ਮੋਸ਼ਨ ਬਿਫੋਰ ਇਮੋਸ਼ਨ। ਅਸੀਂ ਅਕਸਰ ਇਹ ਗਲਤੀ ਕਰਦੇ ਹਾਂ ਕਿ ਕਿਸੇ ਕੰਮ ਨੂੰ ਕਰਨ ਤੋਂ ਪਹਿਲਾਂ ਸਹੀ ਮੂਡ ਜਾਂ ਸਹੀ ਜਜ਼ਬਾਤ ਦੇ ਆਉਣ ਦਾ ਇੰਤਜ਼ਾਰ ਕਰਦੇ ਹਾਂ, ਪਰ ਸੱਚਾਈ ਇਹਦੇ ਉਲਟ ਆ। ਅਸਲੀਅਤ ਇਹ ਆ ਕਿ ਕਾਰਵਾਈ ਪਹਿਲਾਂ ਆਉਂਦੀ ਆ ਤੇ ਜਜ਼ਬਾਤ ਬਾਅਦ ਦੇ ਵਿੱਚ। ਜਦੋਂ ਤੁਸੀਂ ਮੋਸ਼ਨ ਦੇ ਵਿੱਚ ਆਉਂਦੇ ਹੋ, ਤਾਂ ਤੁਹਾਡੇ ਅੰਦਰ ਹੌਲੀ-ਹੌਲੀ ਉਹ ਇਮੋਸ਼ਨ ਵੀ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਨੇ ਜਿਨ੍ਹਾਂ ਦਾ ਤੁਸੀਂ ਇੰਤਜ਼ਾਰ ਕਰ ਰਹੇ ਹੋ। ਡਰ ਦੇ ਬਾਵਜੂਦ ਕਦਮ ਚੁੱਕੋ, ਛੋਟਾ ਕਦਮ ਪਰ ਜ਼ਰੂਰ ਚੁੱਕੋ। ਹੁਣ ਵਾਰੀ ਤੁਹਾਡੀ ਆ। ਸੋ ਦੋਸਤੋ, ਇਹ ਸਨ ਉਹ ਨੁਕਤੇ ਜੋ ਤੁਹਾਨੂੰ ਸਿਰਫ ਦਸ ਤੋਂ ਪੰਦਰਾਂ ਮਿੰਟਾਂ ਦੇ ਵਿੱਚ ਖਤਰਨਾਕ ਤਰੀਕੇ ਨਾਲ ਆਤਮਵਿਸਵਾਸ਼ੀ ਬਣਾ ਸਕਦੇ ਨੇ। ਮੈਂ ਤੁਹਾਨੂੰ ਆਪਣੀ ਕਹਾਣੀ ਸੁਣਾਈ, ਆਪਣੇ ਤਜਰਬੇ ਦੱਸੇ ਤੇ ਉਹ ਸੱਚਾਈਆਂ ਸਾਂਝੀਆਂ ਕੀਤੀਆਂ ਜੋ ਮੈਂ ਸਿੱਖੀਆਂ ਨੇ। ਯਾਦ ਰੱਖੋ, ਆਤਮਵਿਸਵਾਸ ਕੋਈ ਜਾਦੂ ਨਹੀਂ, ਇਹ ਇੱਕ ਹੁਨਰ ਆ ਜੋ ਸਿੱਖਿਆ ਤੇ ਬਣਾਇਆ ਜਾਂਦਾ। ਇਹ ਤੁਹਾਡੇ ਅੰਦਰ ਹੀ ਆ, ਬਸ ਇਸ ਨੂੰ ਬਾਹਰ ਕੱਢਣ ਦੀ ਲੋੜ ਆ। ਹੁਣ ਵਾਰੀ ਤੁਹਾਡੀ ਹੈ, ਉੱਠੋ, ਇੱਕ ਛੋਟਾ ਕਦਮ ਚੁੱਕੋ, ਭਾਵੇਂ ਤੁਸੀਂ ਡਰੇ ਹੋਏ ਹੋ।
ਮੋਸ਼ਨ ਵਿੱਚ ਆਓ ਤੇ ਦੇਖਿਓ ਕਿਵੇਂ ਆਤਮਵਿਸਵਾਸ ਤੁਹਾਡਾ ਪਿੱਛਾ ਕਰੂਗਾ। ਤੁਸੀਂ ਇਹ ਕਰ ਸਕਦੇ ਹੋ, ਮੈਨੂੰ ਤੁਹਾਡੇ ਤੇ ਪੂਰਾ ਭਰੋਸਾ, ਤੁਸੀਂ ਇਹ ਕਰ ਸਕਦੇ ਹੋ। ਧੰਨਵਾਦ।